ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ Punjabi Silai Centre ਤੇ। ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਚਾਕਾਂ ਵਾਲੀ ਮਸ਼ੀਨ ਦੀ। ਜਿਹੜੇ ਦੇਖੋ ਆਪਾਂ ਕਾਜ ਕਰਦੇ ਆਂਗੇ ਘਰੇ, ਛੋਟੀ ਮਸ਼ੀਨ ਹੁੰਦੀ ਆ, ਯਾਨੀ ਕਿ ਮਿੰਨੀ ਮਸ਼ੀਨ ਹੁੰਦੀ ਆ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਇਹ ਤੁਸੀਂ ਵੀਡੀਓ ਦੇਖ ਕੇ ਸਾਰੀ ਜਾਣਕਾਰੀ ਲੈ ਸਕਦੇ ਹੋਗੇ। ਇਹ ਮਸ਼ੀਨ ਜੇ ਤੁਸੀਂ ਘਰ ਬੈਠਿਆਂ ਮੰਗਵਾਉਣੀ ਹੋਵੇ ਤਾਂ ਨੀਚੇ ਸਾਡਾ ਦੇਖੋ ਫੋਨ ਨੰਬਰ ਆਈ ਜਾਂਦਾ, ਇਸ ਫੋਨ ਤੇ ਤੁਸੀਂ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ। ਇਹ ਮਸ਼ੀਨ ਤੁਹਾਡੇ ਘਰੇ ਬਹਿ ਕੇ ਤੁਹਾਨੂੰ ਪਹੁੰਚਾਈ ਜਾਊਗੀ। ਇਸ ਮਸ਼ੀਨ ਦਾ ਤੁਸੀਂ ਵੱਧ ਤੋਂ ਵੱਧ ਲਾਹਾ ਲੈ ਸਕਦੇ ਹੋ। ਜਿਵੇਂ ਕਿ ਦੇਖੋ ਛੋਟਾ ਕਾਰੋਬਾਰ ਕਰਨਾ ਹੋਵੇ ਚਾਕਾਂ ਦਾ, ਕਾਜ ਕਰਨ ਦਾ, ਉਹ ਵੀ ਤੁਸੀਂ ਇਹ ਤੋਂ ਸ਼ੁਰੂ ਕਰ ਸਕਦੇ ਹੋਗੇ। ਇਹ ਆਪਣੀ ਦੇਖੋ ਜਿਹੜੀ ਸਿੰਪਲ ਮਸ਼ੀਨ ਹੁੰਦੀ ਆ, ਦੇਸੀ ਮਸ਼ੀਨ ਹੁੰਦੀ ਆ, ਇਸ ਤਰ੍ਹਾਂ ਉਹ 'ਤੇ ਲੱਗਦੀ ਆ। ਦੇਖੋ ਇਸ ਤਰ੍ਹਾਂ ਜਿਹੜਾ ਪੈਰ ਹੁੰਦਾ ਉਹਦੇ ਉੱਪਰ ਲੱਗੂਗੀ। ਉਹ ਵੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਦੇਖ ਕੇ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਕਈ ਵਾਰ ਨਾ ਤੁਹਾਨੂੰ ਕਿਸੇ ਵੀ ਗੱਲ ਦਾ ਪਤਾ ਲੱਗੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਹ ਦੇਖੋ ਇਹ ਮਸ਼ੀਨ ਆਗੀ ਕਾਜ ਕਰਨ ਵਾਲੀ, ਇਸ ਤਰ੍ਹਾਂ ਦੀ ਦੇਖੋ ਇਹ ਮਸ਼ੀਨ ਹੁੰਦੀ ਹੈਗੀ। ਇਹ ਤੋਂ ਦੇਖੋ ਕਾਜ ਵੱਡਾ ਛੋਟਾ ਹੁੰਦਾ ਗਾ, ਇਸ ਚੀਜ਼ ਤੋਂ ਵੱਡਾ ਛੋਟਾ ਕਾਜ ਆਪਾਂ ਨੇ ਕਰਨਾ ਹੋਵੇ ਉਹਦੇ ਹਿਸਾਬ ਨਾਲ ਇਹ ਤੋਂ ਵਖਾ ਬਰੀਕ ਹੁੰਦਾ ਗਾ, ਜਿਹੜੀ ਇਹ ਆਪਾਂ ਤੁਹਾਨੂੰ ਦੱਸ ਰਹੇ ਆਂਗੇ। ਆ ਦੇਖੋ ਇਸ ਤਰ੍ਹਾਂ ਦੀ ਇਹ ਮਸ਼ੀਨ ਆਗੀ, ਨਾਲੇ ਬਹੁਤ ਹੀ ਛੋਟਾ ਸਾਈਜ਼ ਆ। ਦੇਖੋ ਵਧੀਆ ਆਸਾਨੀ ਨਾਲ ਇਹ ਮਸ਼ੀਨ ਤੇ ਅਟੈਚ ਹੋ ਜਾਂਦੀ ਹੈਗੀ। ਆ ਦੇਖੋ ਆਪਾਂ ਤੁਹਾਨੂੰ ਸਾਰੀ ਇਹਦੀ ਜਾਣਕਾਰੀ ਦੇਵਾਂਗੇ। ਇਹ ਹੁਣ ਆਪਾਂ ਕਾਜ ਕਰਕੇ ਦਿਖਾਉਣੇ ਦੇਖੋ ਤੁਹਾਨੂੰ। ਇਹ ਜਦੋਂ ਆਪਾਂ ਨੇ ਕੱਪੜਾ ਧਰ ਲਿਆ, ਕੱਪੜਾ ਧਰ ਕੇ ਦੇਖੋ ਮਸ਼ੀਨ ਚਲਾਵਾਂਗੇ ਤਾਂ ਇਹ ਆਟੋਮੈਟਿਕ ਹੀ ਕਾਜ ਕਰਨਾ ਦੇਖੋ ਸ਼ੁਰੂ ਕਰ ਦੂਗੀ। ਆ ਦੇਖੋ ਬਹੁਤ ਚੰਗੀ ਤਰ੍ਹਾਂ ਬਹੁਤ ਹੀ ਵਧੀਆ ਕਾਜ ਹੁੰਦਾਗਾ। ਆ ਦੇਖੋ ਇਸ ਤਰ੍ਹਾਂ ਦੇਖੋ ਆਪਾਂ ਤੁਹਾਨੂੰ ਸਾਰੇ ਕਾਜ ਕਰਕੇ ਦਿਖਾਵਾਂਗੇ। ਪਹਿਲਾਂ ਆਪਾਂ ਦੇਖੋ ਇੱਕ ਨਿਸ਼ਾਨ ਲਾ ਲੈਣਾਗਾ ਫੱਟੀ ਤੇ, ਜਿਸ ਤਰ੍ਹਾਂ ਦੇ ਆਪਾਂ ਨੇ ਕਾਜ ਕਰਨੇ ਆ ਨਿਸ਼ਾਨ ਲਾ ਕੇ ਉਸੇ ਤਰ੍ਹਾਂ ਹੀ ਦੇਖੋ ਆਪਾਂ ਮਸ਼ੀਨ ਨੂੰ ਧਰਾਂਗੇ ਤਾਂ ਉਸ ਤੋਂ ਬਾਅਦ ਦੇਖੋ ਕਾਜ ਆਪਣਾ ਸ਼ੁਰੂ ਹੋਊਗਾ। ਆ ਦੇਖੋ ਇਸ ਤਰ੍ਹਾਂ ਇਹ ਤੁਸੀਂ ਦੇਖੋ ਘਰ ਵਿੱਚ ਆਸਾਨੀ ਨਾਲ ਹੀ ਕਰ ਸਕਦੇ ਹੋ। ਜਦੋਂ ਘਰ ਵਿੱਚ ਆਪਾਂ ਕੱਪੜਾ ਤਿਆਰ ਕਰਦੇ ਆਂਗੇ, ਕੁੜਤੇ ਪਜਾਮੇ ਬਣਾਉਣੇ ਆ, ਸ਼ਰਟਾਂ ਬਣਾਉਣੇ ਆ, ਤਾਂ ਦੇਖੋ ਜਦੋਂ ਆਪਾਂ ਹੱਥੀਂ ਕਾਜ ਕਰਦੇ ਆ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ, ਬਹੁਤ ਜ਼ਿਆਦਾ ਦੇਖੋ ਆਪਾਂ ਨੂੰ ਟਾਈਮ ਲੱਗਦਾ। ਇਹ ਮਸ਼ੀਨ ਨਾਲ ਦੇਖੋ ਬਹੁਤ ਆਸਾਨੀ ਨਾਲ ਅਤੇ ਬਹੁਤ ਜਲਦੀ ਕਾਜ ਹੋ ਜਾਂਦੇ ਹੈਗੇ, ਕੋਈ ਵੀ ਦਿੱਕਤ ਨਹੀਂ ਹੈਗੀ। ਦੇਖੋ ਇਹਦਾ ਰੇਟ ਸਿਰਫ ਪੰਦਰਾਂ ਸੌ ਰੁਪਈਆ ਗਾ, ਪੰਦਰਾਂ ਸੌ ਮਸ਼ੀਨ ਦਾ ਰੇਟ ਆ ਇਸ ਦਾ। ਇਹ ਜੇ ਤੁਸੀਂ ਕਿਸੇ ਵੀ ਵੀਰ ਭੈਣ ਨੇ ਮੰਗਵਾਉਣੀ ਹੋਵੇ ਆਰਡਰ ਤੇ, ਇਹ ਸਾਡੇ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਮੰਗਵਾ ਸਕਦੇ ਹੋ, ਤਾਂ ਇਹ ਤੁਹਾਨੂੰ ਆਪਾਂ ਕੋਰੀਅਰ ਕਰਾਂਗੇ। ਇਹ ਮਸ਼ੀਨ ਤੁਸੀਂ ਘਰ ਵਿੱਚ ਬੈਠ ਕੇ ਮੰਗਾ ਸਕਦੇ ਹੋਗੇ। ਦੇਖੋ ਦੇਖੋ ਕਿੰਨਾ ਵਧੀਆ ਕਾਜ ਆ। ਹੁਣ ਦੇਖੋ, ਨਿੱਕੀ ਜਿਹੀ ਸੂਈ ਹੁੰਦੀ ਆ, ਇਸ ਤਰ੍ਹਾਂ ਇਹ ਕੱਟਣਾ ਹੁੰਦਾ ਵਿੱਚੋਂ, ਬਸ ਇੰਨਾ ਕੁ ਆਪਾਂ ਨੇ ਕੰਮ ਕਰਨਾ। ਦੇਖੋ ਇਸ ਤਰ੍ਹਾਂ ਆਪਾਂ ਨੇ ਦੇਖੋ ਇਹ ਵਿੱਚੋਂ ਕੱਪੜਾ ਕੱਟਣਾਗਾ। ਦੇਖੋ ਇਸ ਤਰ੍ਹਾਂ, ਆ ਦੇਖੋ ਕਿੰਨੀ ਚੰਗੀ ਤਰ੍ਹਾਂ ਕਿੰਨੇ ਸੋਹਣੇ ਕਾਜ ਤਿਆਰ ਹੋਇਆ ਦੇਖੋ ਬਣ ਕੇ। ਆ ਦੇਖੋ ਨਾਲੇ ਕਿੰਨੀ ਛੇਤੀ ਕਾਜ ਹੋ ਜਾਂਦੇ ਆ। ਦੇਖੋ ਆ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਸਾਰੇ ਕਾਜ ਕਰਕੇ ਤਿਆਰ ਆ। ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।